ਰਾਈਡਿੰਗ ਤੇ ਬਾਡੀ ਬਿਲਡਿੰਗ ਮੇਰੇ ਦੋ ਸ਼ੌਕ ਨੇ। ਬਾਡੀ ਬਿਲਡਿੰਗ ਮੈਂ ਪ੍ਰੋਫੈਸ਼ਨਲੀ ਪਰਸਿਊ ਕਰਦਾ ਤੇ ਰਾਈਡਿੰਗ ਮੇਰਾ ਪੈਸ਼ਨ ਹੈ।
ਪੇਰੈਂਟਸ ਤੋਂ ਕਿੰਨੀ ਕੁ ਦਿੱਕਤ ਆਉਂਦੀ ਹੈ? ਇੰਡੀਅਨ ਸੁਸਾਇਟੀ ਬਾਰੇ ਆਪਾਂ ਨੂੰ ਪਤਾ ਹੈ ਵੀ ਪੈਸੇ ਖਰਚ ਕਰਨੇ ਜਾਂ ਡਰ ਕਿ ਬੱਚੇ ਦਾ ਐਕਸੀਡੈਂਟ ਨਾ ਹੋ ਜੇ, ਉਸ ਤੋਂ ਕਿਵੇਂ ਉੱਭਰੇ ਤੁਸੀਂ?
ਸਪੋਰਟ ਮੇਰੇ ਸਿਸਟਰ ਤੇ ਮੇਰੇ ਜੀਜਾ ਜੀ ਨੇ, ਤੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਤੇ ਉਹ ਪਹਿਲਾਂ ਵੀ ਕਰਦੇ ਸੀ ਤੇ ਅੱਗੇ ਵੀ ਕਰਨਗੇ। ਗਿਆਰਾਂ ਦਿਨ 'ਚ ਟ੍ਰਿਪ ਕੰਪਲੀਟ ਕੀਤਾ ਸੀ kashmir to kanyakumari ਦਾ। ਇਹ ਅਰਾਊਂਡ ਛਿਹੱਤਰ ਸੌ ਕਿਲੋਮੀਟਰ ਦਾ ਟ੍ਰਿਪ ਸੀਗਾ ਤੇ ਅਸੀਂ ਇੰਡੀਆ ਦੇ ਟੌਪ ਤੋਂ ਲੈ ਕੇ ਇੰਡੀਆ ਦਾ ਬਾਟਮ ਤੱਕ ਸਾਰਾ ਬਾਈਕ ਤੇ ਅਸੀਂ ਕਵਰ ਕੀਤਾ ਸੀ। ਸਰ, ਗਿਆਰਾਂ ਦਿਨ, ਛਿਹੱਤਰ ਸੌ ਕਿਲੋਮੀਟਰ, ਐਵਰੇਜ ਸੱਤ ਸੌ ਕਿਲੋਮੀਟਰ ਰੋਜ਼ ਦੀ ਹੋ ਗਈ, ਤਾਂ ਤੁਸੀਂ ਇਹ ਹਿਸਾਬ ਲਾਓ ਕਿ ਪੰਦਰਾਂ ਘੰਟੇ ਰੋਜ਼ ਦੀ ਸਾਡੀ ਰਾਈਡ ਸੀ।
To ride, but to answer a deeper call. From the streets of Chandigarh twist echoed freedom. Every mile a memory in motion.
ਤੁਸੀਂ ਜੁੜੇ ਹੋ Grievance Stories ਦੇ ਨਾਲ ਤੇ ਮੈਂ ਕੁਸ਼ਾਗਰ ਹੋ ਗਿਆ। ਭਾਰਤ ਦਾ ਨਾਮ ਰੋਸ਼ਨ ਕਰਨ ਵਾਲੇ ਮਨੂ ਗਰਗ ਜੀ ਅੱਜ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਅ, ਕਹਿ ਲਈਏ ਕਿ ਯੂਕੇ ਦੀ ਗਿਨੀ ਵਰਲਡ ਰਿਕਾਰਡ ਬਣਾਇਆ ਯੂਕੇ ਦੀ ਬੁੱਕ ਦੇ ਵਿੱਚ। ਉੱਥੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਪੈਸ਼ਨ ਹੈ, ਸ਼ੌਂਕ ਹੈ, ਜਿਸ ਦਾ ਕਿ ਕਹਿੰਦੇ ਆ ਕਿ ਕਦੇ ਕੋਈ ਮੁੱਲ ਨਹੀਂ ਹੁੰਦਾ, ਪਰ ਜਦੋਂ ਕਠਿਨਾਈਆਂ ਆਉਂਦੀਆਂ ਨੇ, ਜਿਵੇਂ ਕਿ ਸਭ ਤੋਂ ਜਿਹੜੀ ਇੰਡੀਅਨ ਸੁਸਾਇਟੀ ਦੀ ਦਿੱਕਤ ਆਉਂਦੀ ਹੈ ਕਿ ਘਰ ਦੇ ਵਿੱਚ ਪੇਰੈਂਟਸ ਵੱਲੋਂ ਹਾਮੀ ਭਰੀ ਜਾਣੀ, ਪੈਸੇ ਦੀ ਦਿੱਕਤ, ਉਹ ਸਭ ਇਹਨਾਂ ਨੇ ਕਿਵੇਂ ਫੇਸ ਕੀਤਾ, ਕਿਵੇਂ ਇਹ ਪੈਸ਼ਨ ਆਪਣਾ ਪੂਰਾ ਕੀਤਾ, ਇਹਨਾਂ ਤੋਂ ਪੁੱਛਦੇ ਹਾਂ। ਮਨੂ ਜੀ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੇ ਜਿਹੜੇ ਰਿਕਾਰਡ ਨੇ ਉਹਨਾਂ ਬਾਰੇ ਜ਼ਰੂਰ ਦੱਸੋ ਕੀ ਕੁਛ ਨੇ।
ਸਰ, ਸ਼ੌਂਕ ਸਭ ਨੂੰ ਹੁੰਦਾ ਜੀ, ਸ਼ੌਂਕ ਮੈਨੂੰ ਵੀ ਹੈ ਤੇ ਸ਼ੌਂਕ ਨੂੰ ਪੈਸ਼ਨ ਬਣਾ ਕੇ ਜੀਣਾ ਉਹ ਕਿਸੇ ਕਿਸੇ ਦੇ ਵੱਸ ਹੁੰਦਾ। ਤੇ ਰਾਈਡਿੰਗ ਤੇ ਬਾਡੀ ਬਿਲਡਿੰਗ ਮੇਰੇ ਦੋ ਸ਼ੌਂਕ ਨੇ। ਬਾਡੀ ਬਿਲਡਿੰਗ ਮੈਂ ਪ੍ਰੋਫੈਸ਼ਨਲੀ ਪਰਸਿਊ ਕਰਦਾ ਤੇ ਰਾਈਡਿੰਗ ਮੇਰਾ ਪੈਸ਼ਨ ਹੈ। ਤੇ ਮੈਂ ਫਿਲਹਾਲ ਰੀਸੈਂਟਲੀ ਰਾਈਡਿੰਗ 'ਚ ਮੈਨੇ ਲੰਡਨ ਬੁੱਕ ਆਫ ਵਰਲਡ ਰਿਕਾਰਡ ਸਾਡੀ ਟੀਮ ਨੇ ਆਪਣਾ ਨਾਮ ਦਰਜ ਕੀਤਾ ਜੀ, riding under Harley Davidson brand. ਤੇ ਅਸੀਂ ਸੱਤ ਜਣਿਆਂ ਨੇ ਤਿੰਨ ਹਜ਼ਾਰ ਕਿਲੋਮੀਟਰਸ ਦਾ ਇਹ ਸਫ਼ਰ ਕਰਕੇ ਵਰਲਡ ਦਾ ਸਭ ਤੋਂ ਔਖਾ ਰਸਤਾ ਕੰਪਲੀਟ ਕੀਤਾ ਜੀ, ਜਿਹਨੂੰ ਮਸਤਾਂਗ ਕਿਹਾ ਜਾਂਦਾ ਹੈ, nepal 'ਚ।
ਇਹ ਮਸਤਾਨ ਉਹੀ ਹੈ ਜਿਸ ਦੇ ਵਿੱਚ ਕਹਿੰਦੇ ਆ ਕਿ ਵਿਸ਼ਨੂੰ ਜੀ ਦਾ ਸਭ ਤੋਂ ਪੁਰਾਣਾ ਮੰਦਿਰ ਹੈ, ਜਿੱਥੇ ਉਹਨਾਂ ਨੇ ਪਿਆ- ਅ, ਪ੍ਰਾਣ ਤਿਆਗੇ ਸੀਗੇ ਆਪਣੇ?
ਹਾਂਜੀ ਹਾਂਜੀ ਸਰ, ਤੁਸੀਂ ਬਿਲਕੁਲ ਸਹੀ ਕਿਹਾ ਜੀ। ਮਸਤਾਂਗ ਕ੍ਰਾਸ ਕਰਕੇ ਅ, ਮੁਕਤੀਨਾਥ ਅ, ਨਾਮ ਦਾ ਇੱਕ ਮੰਦਿਰ ਹੈ, ਜਿੱਥੇ ਇਹ ਕਿਹਾ ਜਾਂਦਾ ਹੈ ਕਿ ਵਿਸ਼ਨੂੰ ਜੀ ਨੇ ਆਪਣੇ ਪ੍ਰਾਣ ਤਿਆਗੇ ਸੀ।
ਸੋ ਇਹ ਦੱਸੋ ਵੀ ਪੇਰੈਂਟਸ ਤੋਂ ਕਿੰਨੀ ਕੁ ਦਿੱਕਤ ਆਉਂਦੀ ਹੈ? ਇੰਡੀਅਨ ਸੁਸਾਇਟੀ ਬਾਰੇ ਆਪਾਂ ਨੂੰ ਪਤਾ ਹੈ ਵੀ ਪੈਸੇ ਖਰਚ ਕਰਨੇ ਜਾਂ ਡਰ ਕਿ ਬੱਚੇ ਦਾ ਐਕਸੀਡੈਂਟ ਨਾ ਹੋ ਜੇ, ਉਸ ਤੋਂ ਕਿਵੇਂ ਉੱਭਰੇ ਤੁਸੀਂ?
ਸਰ ਦੇਖੋ, ਅ, ਹਰ ਇੱਕ ਫੈਮਿਲੀ 'ਚ ਅ, ਇਹ ਇੱਕ ਇੰਡੀਅਨ ਸੁਸਾਇਟੀ ਦੀ ਨਾ ਬੇਸਿਕ ਸੋਚ ਹੈ ਇੱਕ ਵੀ ਸਾਡਾ ਬੇਟਾ ਟੂ ਵੀਲਰ ਨਾ ਚਲਾਏ।
ਮਾਂ ਬਾਪ ਆਪਣੀ ਜਗ੍ਹਾ ਠੀਕ ਨੇ, ਅੱਜ ਕੱਲ੍ਹ ਰੋਡਸ 'ਤੇ ਜੋ ਹੋ ਰਿਹਾ, ਕਿੰਨਾ ਕੁ ਰਿਸਕ ਹੈ ਟੂ ਵੀਲਰਸ ਦਾ, ਇੰਡੀਅਨ ਰੋਡਸ ਬਿਲਕੁਲ ਸੇਫ ਨਹੀਂ ਹੈਗੀਆਂ, ਬਟ ਫੈਮਿਲੀ 'ਚੋਂ ਕੋਈ ਨਾ ਕੋਈ ਸਪੋਰਟ ਹੋ ਜਾਂਦੀ ਹੈ। ਮੇਰੀ ਸਪੋਰਟ ਮੇਰੇ ਸਿਸਟਰ ਅਤੇ ਮੇਰੇ ਜੀਜਾ ਜੀ ਨੇ, ਅਤੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਅਤੇ ਉਹ ਪਹਿਲਾਂ ਵੀ ਕਰਦੇ ਸੀ ਅਤੇ ਅੱਗੇ ਵੀ ਕਰਨਗੇ। ਮੰਮੀ ਡੈਡੀ ਕੰਨੀਓਂ ਥੋੜ੍ਹੀ ਜਿਹੀ ਓਬਜੈਕਸ਼ਨ ਹੋਈ ਸੀ, ਬਟ ਉਹ ਮੰਨ ਗਏ ਸੀ।
ਸੋ ਬਿਲੋਂਗ ਕਿੱਥੋਂ ਕਰਦੇ ਹੋ ਤੁਸੀਂ? ਇੱਕ ਵਾਰ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਵੀ ਪਟਿਆਲੇ ਤੋਂ ਕਰਦੇ ਹੋ, ਕਿਵੇਂ?
ਸਰ, ਬੇਸਿਕਲੀ ਜੋ ਮੇਰਾ ਪਿਛੋਕੜ ਹੈ ਉਹ ਸਮਾਣੇ ਦਾ ਜੀ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਦੱਸੋ ਵੀ ਕੀ ਕੁਝ ਕਰੋਗੇ, ਜਾਂ ਮਤਲਬ ਹੁਣ ਤੱਕ ਜਿਹੜੀ ਕੋਈ ਹੋਰ ਇੱਕ ਤੁਸੀਂ ਦੱਸ ਰਹੇ ਸੀਗੇ ਬੜਾ ਲੰਬਾ ਅ, kashmir to kanyakumari the tour ਮਾਰਿਆ, ਉਹਦੇ ਬਾਰੇ ਦੱਸੋ।
ਹਾਂਜੀ ਸਰ, ਅਸੀਂ ਰੀਸੈਂਟਲੀ ਅਗਸਤ ਛੱਬੀ ਨੂੰ ਅਸੀਂ ਆਪਣਾ ਇਹ ਪੰ ਗਿਆਰਾਂ ਦਿਨ 'ਚ ਟ੍ਰਿਪ ਕੰਪਲੀਟ ਕੀਤਾ ਸੀ kashmir to kanyakumari ਦਾ। ਇਹ ਅਰਾਊਂਡ ਛਿਹੱਤਰ ਸੌ ਕਿਲੋਮੀਟਰ ਦਾ ਟ੍ਰਿਪ ਸੀਗਾ ਅਤੇ ਅਸੀਂ ਇੰਡੀਆ ਦੇ ਟੋਪ ਤੋਂ ਲੈ ਕੇ ਇੰਡੀਆ ਦਾ ਬੋਟਮ ਤੱਕ ਸਾਰਾ ਬਾਈਕ 'ਤੇ ਅਸੀਂ ਕਵਰ ਕੀਤਾ ਸੀ।
ਗਿਆਰਾਂ ਦਿਨਾਂ ਦੇ ਵਿੱਚ ਫਿਰ ਤਾਂ ਸਰੀਰ ਦੀ ਵੀ ਧੱਜੀਆਂ ਉੱਡੀਆਂ ਹੋਣੀਆਂ ਤੇ ਰਸਤੇ ਦੇ ਵਿੱਚ ਦਿੱਕਤਾਂ ਪਰੇਸ਼ਾਨੀਆਂ, ਕਿੰਨਾ ਕੁ ਔਖਾ ਰਿਹਾ?
ਸਰ, ਗਿਆਰਾਂ ਦਿਨ, ਛਿਹੱਤਰ ਸੌ ਕਿਲੋਮੀਟਰ, ਐਵਰੇਜ ਸੱਤ ਸੌ ਕਿਲੋਮੀਟਰ ਰੋਜ਼ ਦੀ ਹੋ ਗਈ, ਤਾਂ ਤੁਸੀਂ ਇਹ ਹਿਸਾਬ ਲਾਓ ਕਿ ਪੰਦਰਾਂ ਘੰਟੇ ਰੋਜ਼ ਦੀ ਸਾਡੀ ਰਾਈਡ ਸੀ। ਅਤੇ ਆਪਣੇ ਆਪ ਨੂੰ ਪਹਿਲਾਂ ਫਿਜ਼ੀਕਲੀ ਫਿੱਟ ਕਰਨਾ ਪੈਂਦਾ ਹੈ, ਓਵਰਵੇਟ ਜਿਹੜੀ ਬਾਡੀਜ਼ ਨੇ ਉਹਨਾਂ ਨੂੰ ਉਸ ਹਿਸਾਬ ਨਾਲ ਟ੍ਰੇਨ ਕਰਨਾ ਪੈਂਦਾ ਹੈ, ਕੋਰ ਟ੍ਰੇਨ ਕਰਨੀ ਪੈਂਦੀ ਹੈ। ਜਿਵੇਂ ਕਿ ਮੈਂ ਫਿਟਨੈਸ ਲਾਈਨ 'ਚੋਂ ਹਾਂ, ਤਾਂ ਮੈਨੂੰ ਆਪਣੇ ਆਪ ਨੂੰ ਟ੍ਰੇਨ ਕਰਨਾ ਇੰਨਾ ਔਖਾ ਨਹੀਂ ਸੀ। ਇਨਫੈਕਟ ਮੈਂ ਆਪਣੇ ਜਿਹੜੇ ਮੇਰੇ ਸਾਥੀ ਰਾਈਡਰ ਸੀਗੇ, ਸਭ ਨੂੰ ਹੈਲਥ ਟਿਪਸ ਨੇ ਦਿੱਤੀਆਂ, ਜੋ ਜਿਵੇਂ ਸਾਨੂੰ ਉੱਪਰੋਂ ਹਾਰਲੇ ਡੇਵਿਡਸਨ ਕੰਨੀਓਂ ਇੰਸਟਰਕਸ਼ਨਸ ਆਈਆਂ ਸੀ। ਸਭ ਨੇ ਆਪਣੇ ਆਪਣੇ ਵਾਈਟਲਸ ਪ੍ਰੋਪਰ ਵਾਚ ਰੱਖੇ ਅਤੇ ਹਰ ਇੱਕ ਜ਼ਰੂਰੀ ਹਦਾਇਤ ਨੂੰ ਅਸੀਂ ਨਿਗ੍ਹਾ 'ਚ ਰੱਖਦੇ ਹੋਏ ਆਹ ਸਫ਼ਰ ਕੰਪਲੀਟ ਕੀਤਾ।
ਤੇ ਇੱਕ ਬਾਡੀ ਬਿਲਡਿੰਗ ਬਾਰੇ ਤੁਸੀਂ ਦੱਸਿਆ ਸੀਗਾ ਕਿ ਯੂ ਐਸ ਏ ਦੇ ਵਿੱਚ ਤੁਸੀਂ ਗੋਲਡ ਮੈਡਲ ਜਿੱਤਿਆ ਤੇ ਤੁਸੀਂ ਪੂਰੇ ਭਾਰਤ ਦਾ ਨਾਮ ਰੋਸ਼ਨ ਕੀਤਾ, ਉਹਦੇ ਬਾਰੇ ਦੱਸੋ।
ਸਰ, ਲਾਸਟ ਈਅਰ ਨਵੰਬਰ 'ਚ U S A N P C Nationals ਹੋਏ ਸੀਗੇ ਜੀ, ਅਤੇ ਹਰ ਸਾਲ ਹੁੰਦੇ ਨੇ, ਅਤੇ ਮੈਨੇ ਪਾਰਟੀਸਪੇਟ ਕੀਤਾ ਸੀ ਅਤੇ ਮੈਂ ਆਪਣੀ ਕੈਟਾਗਰੀ 'ਚ ਗੋਲਡ ਮੈਡਲ ਲੈਣ ਵਾਲਾ ਆਪਣੇ ਏਰੀਏ 'ਚ ਓਨਲੀ ਇੰਡੀਅਨ ਆ ਜੀ। ਅਤੇ ਉੱਥੇ ਵੀ ਅਰਾਊਂਡ ਵਨ ਸੈਵਨਟੀ ਪਾਰਟੀਸਪੈਂਟਸ 'ਚ ਮੈਂ ਇਕੱਲਾ ਇੰਡੀਅਨ ਸੀਗਾ ਜੀ।
ਇੱਕ ਬੜਾ ਵੱਡਾ ਸਵਾਲ ਹੈ ਕਿ ਤੁਸੀਂ nepal ਦੀ ਰਾਈਡ ਕੀਤੀ, nepal ਬਾਰੇ ਥੋੜ੍ਹਾ ਜਿਹਾ ਦੱਸੋ ਕਿ nepal ਦੇ ਵਿੱਚ ਸਾਫ਼ ਸਫਾਈ ਜਾਂ ਮਤਲਬ ਕਿ ਉੱਥੇ ਜਿਵੇਂ ਮਤਲਬ ਕਿ ਆਪਾਂ ਕਹਿੰਦੇ ਕਿ ਉਹ ਵੀ ਫੋਰਨ ਹੈ ਆਪਣੇ ਵਾਸਤੇ, ਕਿਉਂਕਿ ਅ, ਵੱਖਰਾ ਦੇਸ਼ ਹੋ ਗਿਆ, ਉੱਥੇ ਦੇ ਰੂਲਸ ਰੈਗੂਲੇਸ਼ਨ ਸਿਕਿਉਰਿਟੀ ਇੰਡੀਆ ਨਾਲੋਂ ਵੱਖਰੀਆਂ ਨੇ?
ਸਰ, nepal ਵੈਸੇ ਦੇਖਿਆ ਜਾਵੇ ਦੇਸ਼ ਛੋਟਾ, ਪਰ ਉਹ ਦੇਸ਼ ਨਾ ਸੋਚ 'ਚ ਬਹੁਤ ਅੱਗੇ ਹੈ। ਮਤਲਬ nepal 'ਚ ਸਫਾਈ ਬਹੁਤ ਖਾਸ ਧਿਆਨ ਰੱਖਿਆ ਜਾਂਦਾ ਹੈ। ਮਤਲਬ ਇਨਵਾਇਰਮੈਂਟ ਨੂੰ ਲੈ ਕੇ ਉਹ ਲੋਕ ਇੰਨੇ ਕੁ ਜ਼ਿਆਦਾ ਸੁਚੇਤ ਨੇ ਕਿ ਉਹ ਡਿਸਪਾਈਟ ਬੀਇੰਗ ਕਿ ਉਹ ਛੋਟਾ ਦੇਸ਼ ਅਤੇ ਭਾਰਤ ਨਾਲੋਂ ਪਿਛੜਿਆ ਹੋਇਆ ਦੇਸ਼ ਹੈ, ਪਰ ਉੱਥੇ ਤਰੱਕੀ ਜਿਸ ਸਪੀਡ ਨਾਲ ਹੋ ਰਹੀ ਹੈ ਉਹ ਉਹ ਸ਼ਲਾਘਾਯੋਗ ਹੈ। ਮਤਲਬ ਉੱਥੇ ਇੰਡੀਆ ਨਾਲੋਂ ਜ਼ਿਆਦਾ, ਬੇਸ਼ੱਕ ਛੋਟਾ ਦੇਸ਼ ਹੈ, ਇਲੈਕਟ੍ਰਿਕ ਕਾਰਸ, ਇਲੈਕਟ੍ਰਿਕ ਵਹੀਕਲਸ ਦੇ ਉੱਪਰ ਸ਼ਿਫਟਿੰਗ ਹੋ ਰਹੀ ਹੈ। ਤਾਂ ਆਸੇ-ਪਾਸੇ ਤੁਹਾਨੂੰ ਕਿਤੇ ਕਿਤੇ ਵੀ ਕੋਈ ਕਚਰਾ ਨਹੀਂ ਦਿਖਣਾ, ਠੀਕ ਹੈ, ਪ੍ਰੋਪਰ ਸਾਰਾ। ਸਭ ਤੋਂ ਬੜੀ ਗੱਲ ਇਹ ਹੈ ਕਿ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਬਣੇ ਨੇ ਨਾ, ਲੋਕ ਫੋਲੋ ਕਰਦੇ ਨੇ ਉੱਥੇ। ਮਤਲਬ
ਮਤਲਬ ਵੀ ਬਾਹਰਲੇ ਦੇਸ਼ਾਂ ਵਰਗਾ, ਯੂਕੇ, ਯੂ ਐਸ ਵਰਗਾ ਮਤਲਬ ਕਿ ਉੱਥੇ ਮਾਹੌਲ ਹੈ।
ਸਰ, ਮਾਹੌਲ ਕਹਿ ਸਕਦੇ ਹੋ, ਸੋਚ ਇਹੋ ਜਿਹੀ ਹੈ ਵੀ ਮਾਹੌਲ ਤਾਂ ਬਣਦਾ ਇਨਫਰਾਸਟਰਕਚਰ ਨਾਲ, ਇਨਫਰਾਸਟਰਕਚਰ ਹਜੇ ਡਿਵੈਲਪ ਹੋ ਰਿਹਾ ਔਰ ਜੇ ਇਹੀ ਸੋਚ ਰਹੀ ਤਾਂ ਬਹੁਤ ਜਲਦੀ nepal ਨਾ ਵਰਲਡ ਦੇ ਉੱਪਰ ਆਪਣਾ ਨਾਮ ਬਣਾ ਲਏਗਾ।
ਸੋ ਬਿਲਕੁਲ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੇ ਖੁਲਾਸੇ ਨੇ ਕਿ nepal ਆਪਣੇ ਤੋਂ ਕਿੰਨਾ ਅੱਗੇ ਚੱਲ ਰਿਹਾ, ਚਾਹੇ ਛੋਟੀ ਕੰਟਰੀ ਹੈ, ਉੱਥੇ ਜਿਹੜੀ ਹੋਰ ਦਿੱਕਤਾਂ ਪਰੇਸ਼ਾਨੀਆਂ ਆਈਆਂ ਨੇ ਇਹਨਾਂ ਨੂੰ ਰਾਈਡਿੰਗ ਵੇਲੇ। ਪਰ ਇੱਕ ਸਵਾਲ ਇਹ ਵੀ ਹੈ ਕਿ ਜਿਹੜੇ ਆਪਣੇ ਪੈਸ਼ਨ ਨੂੰ ਫੋਲੋ ਕਰਨ ਵਾਸਤੇ ਇੰਡੀਅਨ ਸੁਸਾਇਟੀ ਤੋਂ ਲੜਨਾ ਪੈਂਦਾ, ਉਹ ਆਪਣੇ ਆਪ ਦੇ ਵਿੱਚ ਕਾਫੀ ਮੋਟੀਵੇਸ਼ਨਲ ਹੁੰਦਾ। ਤੇ ਇਹੀ ਮੋਟੀਵੇਸ਼ਨਲ ਸਟੋਰੀ ਅਸੀਂ ਤੁਹਾਨੂੰ ਦਿਖਾਈ ਹੈ। ਸਾਡੇ ਨਾਲ ਅੱਜ ਮਨੂ ਗਰਗ ਜੀ ਮੌਜੂਦ ਸੀਗੇ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ ਗ੍ਰੀਵੈਂਸ।